आज चारे भाई ਰਾਵੀ, ਪੰਜਾਬ, ਖੜੀ, ਧੱਬੋ। ਬੜੀ ਖੁਸ਼ੀ ਦੀ ਗੱਲ ਆ ਕਿ ਜੁਣੋ ਈ ਮਾਹੌਲ ਅੱਜ ਤੋਂ 30 ਸਾਲ ਪਹਿਲਾਂ म्हार बुजुर्ग करते आए थे, ਕਿਰਮੀ ਕੋਈ ਵੀ ਵੰਡ ਨਹੀਂ ਸੋ ਅਤੇ ਨਾ ਹੀ ਕੋਈ ਮਤਭੇਦ ਤੋ ਕਿਰਮੀ। आज मैं ਖੜੀ ਸਮਾਜੇ ਨੇ ਇਹ ਗੱਲੇ ਨੇ ਬਹੁਤ ਵਧਾਈ ਦਊਂ ਸੂੰ ਕਿ ਜੁਣੋ ਚਾਰੇ ਭਾਈਆਂ ਨੂੰ ਇਕੱਠੋ ਕਰਕੇ आज एक ही जगह ਬਿਠਾਇਓ ਆ। बोलो गंगा मैया की
जय।
ਤੇ ਜੁਣੋ ਬੜੇ ਚਿਰੇ ਰੋ ਵਿਵਾਦ ਪੜਿਓ ਆ। आज मैं ਬੇਨਤੀ ਕਰੂੰ ਸਾਰਿਆਂ ਅੱਗੇ, ਮ੍ਹਾ ਤੇ ਡੀਸੀ ਸਾਹਿਬ ਪਹਿਲਾਂ ਹੀ ਆਵਾਜ਼ ਆਈ ਹੋਈ ਆ ਪੰਜਾਬੇ ਵਾਲਿਆਂ ਨੂੰ ਕਿ म्हाਰੇ ਪੰਜਾਬੇ ਮੀਂ ਭੋਰਾ ਰਤਾ ਵੀ ਕੋਈ ਬਾਤ ਨਹੀਂ ਆ, ਜੱਥੀ ਮਿੰਨੇ ਬੁਲਾਈਓ, ਹਮੀਂ ਥਾਰੇ ਆਗੇ ਹਾਜ਼ਰ ਆ। ਅਬੇ ਤਾਜ਼ੀ ਤਾਜ਼ੀ ਮੀਟਿੰਗ ਦਧੇੜਾ ਹੋਈ ਥੀ, ਉੱਥੀ ਵੀ ਹਮੀਂ ਕਿਹੋ ਤੋ ਕਿ म्हारो ਚਾਰੋਂ ਭਾਈਆਂ ਮੀਂ ਕੋਈ ਰੋਸ ਕੋਨੀ ਆ, ਇਹ ਵੀ ਮਾੜੋ ਮੋਟੋ ਮਨ ਮੁਟਾਵ ਜੁਣੋ ਹੋਇਓ ਆ, ਇਨ੍ਹੇਂ ਆਪਣੇ ਆਪਣੇ ਮਨੋਂ ਮਨ ਦੂਰ ਕਰਕੇ ਜੁਣੀ ਇਹ ਕਮੇਟੀ ਸੀ ਨਾ ਉਨ੍ਹੇਂ ਬਾਤੋਂ ਵੀ ਪੜੋ। आज जो जज फैसला करिए, ਹਮੀਂ ਜੱਜੋਂ ਰੋ ਫੈਸਲਾ ਮੰਨ ਕੇ आज ਅਟਲ ਹੋ ਜਾਵਾਂ।
बीच में नहीं बोलना, कृपा करके बीच में कोई नहीं बोलेगा। ये वॉलंटरी है, कृपया नोट करें, कोई भी साथ में बीच में बोले तो उसको एकदम रोक दें।
ਗੱਲ ਇਹ ਆ, ਬੋਲਨੋ ਮਿੰਨੇ ਵੀ ਆਵਾ ਆ, ਬੋਲਨੋ ਮਿੰਨੇ ਵੀ ਆਵਾ। ਇੱਕੋ ਕਮਰਾ ਤੋ, ਇੱਕੋ ਕਮਰਾ, ਇੱਕੋ ਕਮਰਾ ਤੋ ਪੰਜਾਬੇ ਮਾਲੇ म्हार ਬਜ਼ੁਰਗ ਚੌਧਰੀ ਗੁੱਲੂ ਰਾਮ, ਲੰਬੜਦਾਰ ਕੇਸਰ ਰਾਮ ਔਰ ਸ਼ਿੰਗਾਰਾ ਰਾਮ।
ਭਾਈ ਸਾਹਿਬ, ਇੱਥੇ ਆਰੋਪ ਪ੍ਰਤਿਆਰੋਪ ਲਗਾਣਾ ਤੇ ਹੈ ਬੰਦ। ਜੇ ਕਿਸੇ ਦੀ ਕੋਈ ਸਮੱਸਿਆ ਹੈ ਤੇ ਉਹ ਗੱਲ ਕਰੋ। ਜਿਵੇਂ ਭਾਈ ਸਾਹਿਬ ਤੂੰ ਬੋਲਿਆ ਨਾ, ਤੁਹਾਡਾ ਪਕਸ਼ ਖੜੇ ਰਾਵੀ ਵਾਲਿਆਂ ਦਾ ਪੂਰਾ ਸੁਣਿਆ ਹੋਇਆ ਹੈ। ਪੰਜਾਬ ਵਾਲਿਆਂ ਨੂੰ ਬੋਲਣ ਦੇ, ਆਰਾਮ ਨਾਲ ਬਹਿ ਜਾਓ।
हाँ, ठीक है, बिल्कुल सही।
ਇੱਕੋ ਕਮਰਾ ਤੋ ਲੁਧਿਆਣਾ ਵਾਲਿਓ ਬੜੇ ਤਰੀਕਾ ਔਰ ਗਿੱਲੇ ਜੋ ਵੀ ਵੰਡ ਥਾਰ ਆਈ ਆ, ਹਮੀਂ ਦੇਤੇ ਆਏ। ਔਰ ਮੈਂ ਲਾਸਟ ਪਰ ਇੱਕੋ ਗੱਲ ਕਹੀਓ, ਏਰਾ ਨਾ ਕਰੋ ਰੇ, ਅੱਜ ਦਿਲੇ ਮਨ ਮੁਕਾ ਦਿਓ। ਅੱਜ ਦਿਲੇ ਮਨ।